ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣਹਿ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਰ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਡਿਆਈ ਤਾਂ ਤੇਰੀ ਵਢੇ ਆਈ ਈ ਤੂਤ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੈ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ ਜਾਣੇ ਬਿਰਥਾ ਸਭ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਲ ਆਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਈ ਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕਿਹਾ ਹਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਨ ਹੈ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਬਿਨ ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ जान है बिरथा सवा मन की और किस पे आंख सुनाईए बिन नावे सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪੌਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵੰਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਲ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਤ ਉਦ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਓ ਜਾਣ ਹੈ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਈ ਈ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੈ ਧਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇੱਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕਿਹਾ ਹਉ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੇਰਾ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਭ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾਂ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ जान है बिरथा सब मन की और किस पे आंख सुनाईए बिन नाव सब जग बोराया नाम मिले सुख पाईए क्या कहिए किस आंख सुनाईए जे कहना सो प्रभु जी पास सब किस कीता तेरा वरत सदा सदा तेरी आस ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮਹਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਔਰ ਕਿਸ पे ਆਖ ਸੁਣਾਈਏ বিনা ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੈ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਪੋਂ ਕੇਹਾ ਹਾ ਹਾਉ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕੁਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਨ ਹੈ ਬਿਰਥਾ ਸਵਾ ਮਨ ਕੀ ਹੋਰ ਕਿਸ ਤੇ ਆਖ ਸੁਣਾਈਏ ਵਿਰਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਹ ਤੂਦ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇ ਵਡਿਆਈ ਤਾਂ ਤੇਰੀ ਵਡਿਆਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾ ਹਉ ਤਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤੂਤ ਤੁਝੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਓ ਜਨ ਹੈ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਵਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਤੁਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੁਛ ਹੈ ਮੈਂ ਤੁਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਨ ਹੈ ਬਿਰਥਾ ਸਵੰਨ ਕੀ ਔਰ ਕਿਸ पे ਆਖ ਸੁਣਾਈਏ ਬਿਨ ਨਾਵੇ ਸਭ जग ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢੇ ਆਈ ਇਹ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦਤ ਜੇ ਧਾਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾ ਕੇ ਹਾ ਹਾ ਤੁਦ ਬਿਨ ਕਿਸ ਸਲਾਹੀ ਇਕ ਤੂੰ ਤਾਂ ਸਭ ਕਿਛ ਹੈ ਮੈਂ ਤਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੇ ਆਖ ਸੁਣਾਈਏ ਵਿਰ ਨਾਵੇ ਸਭ ਜਗ ਬੋਲ ਆਇਆ ਨਾਮ ਮਿਲੇ ਸੁਖ ਪਾਈਏ ਕੀ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਈ ਈ ਤੂਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਡਿਆਈ ਤਾਂ ਤੇਰੀ ਵਡਿਆਈ ਈ ਤੂਦ ਤਜੇ ਧਾਉ ਨਾਨਕ ਕੇ ਪ੍ਰਭ ਸਰ ਸੁਖ ਦਾਤੇ ਮੈਂ ਤਾਣ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪੌ ਕੇ ਹਾ ਹਾ ਤੂਦ ਬਿਨ ਕਿਸ ਸਲਾਹੀ ਏਕ ਤੂ ਤਾਂ ਸਭ ਕੀ ਹੈ ਮੈਂ ਤੂਦ ਬਿਨ ਦੂਜਾ ਨਹੀਂ ਬਾਬਾ ਵਿਖ ਦੇਖਿਆ ਸੰਸਾਰ ਰਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਭ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਂ ਤੇਰਾ ਇਕ ਨਾਉ ਆਸਾ ਮਹੱਲਾ ਪੰਜਵਾ ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਤ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕਿਛ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗੁਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾਉ ਜਾਣੇ ਬਿਰਥਾ ਸਵਾ ਮਨ ਕੀ ਹੋਰ ਕਿਸ ਪੈ ਆਖ ਸੁਣਾਈਏ ਬਿਨ ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇ ਤੂ ਤੁਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਆਸਾ ਮਹੱਲਾ 5 ਜਾ ਤੂੰ ਸਾਹਿਬ ਤਾਂ ਪਾਉ ਕੇ ਹਾਂ ਹਾਂ ਤੁੱਦ ਬਿਨ ਕਿਸ ਸਲਾਹੀ ਏਕ ਤੂੰ ਤਾਂ ਸਭ ਕੀ ਹੈ ਮੈਂ ਤੁੱਦ ਬਿਨ ਦੂਜਾ ਨਹੀਂ ਬਾਬਾ ਬਿਖ ਦੇਖਿਆ ਸੰਸਾਰ ਰੱਖਿਆ ਕਰੋ ਗਸਾਈ ਮੇਰੇ ਮੈਂ ਨਾਮ ਤੇਰਾ ਆਧਾਰ ਰਹਾ ਜਾਣੇ ਬਿਰਥਾ ਸਵੰਨ ਕੀ ਔਰ ਕਿਸ ਪੇ ਆਖ ਸੁਣਾਈਏ বিনা ਨਾਵੇ ਸਭ ਜਗ ਬੋਰਾਇਆ ਨਾਮ ਮਿਲੇ ਸੁਖ ਪਾਈਏ ਕਿਆ ਕਹੀਏ ਕਿਸ ਆਖ ਸੁਣਾਈਏ ਜੇ ਕਹਿਣਾ ਸੋ ਪ੍ਰਭ ਜੀ ਪਾਸ ਸਭ ਕਿਛ ਕੀਤਾ ਤੇਰਾ ਵਰਤੈ ਸਦਾ ਸਦਾ ਤੇਰੀ ਆਸ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਈ ਤੂ ਤੁਜੇ ਧਿਆਉਂ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ ਜੇ ਦੇਹ ਵਢਾਈ ਤਾਂ ਤੇਰੀ ਵਢਾਈ ਇਤ ਉਦਤ ਜੇ ਧਿਆਉ ਨਾਨਕ ਕੇ ਪ੍ਰਭ ਸਦਾ ਸੁਖ ਦਾਤੇ ਮੈਂ ਤਾਨ ਤੇਰਾ ਇਕ ਨਾਉ